ਹੈ ਜੀ, ਇਹ ਲੋਕਾਂ ਦੀ ਜਿੱਤ ਹੈ।
ਬਹੁਤ ਵਧੀਆ ਕੀਤਾ ਜੀ।
ਅਕਾਲ ਪੁਰਖ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਬੜੀ ਨੇੜੇ ਹੋ ਕੇ ਸੁਣੀ ਹੈ। ਇਹ ਲੋਕਾਂ ਦੀ ਜਿੱਤ ਹੈ, ਢੱਕੀ ਦੇ ਲੋਕਾਂ ਦੀ, ਤੇ ਇਹ ਵਿਕਾਸ ਦੀ ਜਿੱਤ ਹੈ।
ਖੁਸ਼ੀ ਖੁਸ਼ੀ ਨਾਲ ਅਥਰੂ ਵੀ ਆ ਗਏ ਨੇ ਤੁਹਾਡੇ।
ਤਿੰਨ ਸੌ
ਇਹ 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 ਵੇਖੋ, ਭਾਵੁਕ ਬੰਦਾ ਹੋ ਜਾਂਦਾ, ਸੱਚਾ ਬੰਦਾ ਹੋ ਜਾਂਦਾ।
ਕਿਵੇਂ ਕਿਵੇਂ
ਕਿੰਨੀਆਂ ਵੋਟਾਂ ਜਿੱਤੇ ਬਾਈ?
ਇਹ ਵੇਖੋ, ਤਿੰਨ ਸੌ ਕੁਛ ਨਾਲ ਹੈ।
ਤਿੰਨ ਸੌ ਉੱਨੀ
ਮੇਰੇ ਕੋਲ ਜੇ ਐਗਜ਼ੈਕਟ ਫਿਗਰ ਨਹੀਂ ਆਏ, ਮਦਰ ਸੀ ਕੇ ਅੰਦਰ ਕਾਊਂਟਿੰਗ 'ਚ।
ਮਦਰ।
ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰੇ, ਵਧੀਆ ਹੋਊਗਾ, ਇਹ ਭਰਾ ਦਾ ਵਾਅਦਾ ਵਾ ਤੇ ਇਦਾਂ ਹੀ ਪਿਆਰ ਦਿੰਦੇ ਰਹੋ।
ਮਾਤਾ ਜੀ, ਕਿਵੇਂ?
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਆਪ?
ਵੋਟਰਾਂ ਨੂੰ ਇਹੀ ਕਹਿਣਾ ਹੈ ਵੀ ਅਸੀਂ ਜਿੱਤ ਦਾ ਜਸ਼ਨ ਗੁਰੂ ਘਰ ਜਾ ਕੇ ਮਨਾਵਾਂਗੇ, ਆਰਾਮ ਨਾਲ ਮੱਥਾ ਟੇਕ ਕੇ ਉਹਨਾਂ ਦਾ ਸ਼ੁਕਰਾਨਾ ਕਰਾਂਗੇ, ਓਟ ਆਸਰਾ ਲਵਾਂਗੇ।
ਆਂਟੀ ਜੀ,
ਮੈਡਮ, ਕੀ ਕਹਿਣਾ
ਧੰਨਵਾਦ।
ਕਿਵੇਂ ਕਿਵੇਂ ਦੇਖ ਰਹੇ ਹੋ ਬੇਟਾ ਤੁਹਾਡੇ ਤੇ
ਚਾਹੁੰਦੇ ਹੋ ਤੁਸੀਂ?
ਹਾਂ- ਹਾਂਜੀ, ਬ- ਬਹੁਤ ਸੋਹਣਾ ਔਰ ਸਾਰਾ ਸਿਹਰਾ ਢੱਕੀ ਪੰਚਾਇਤ ਦੇ ਮੈਂਬਰਾਂ ਨੂੰ ਜਾਂਦਾ ਔਰ ਮੇਰਾ ਬੇਟੇ ਮਹਿਕ ਨੂੰ ਜਾਂਦਾ ਕਿ ਜਿਹਨੇ ਬਹੁਤ
ਅੱਜ ਸਿਹਰਾ ਜਿੱਤ ਦਾ?
ਤੇ ਸੁੰਦਰਪੁਰੀਆ ਨੂੰ ਜਾਂਦਾ।
ਮਿਹਨਤ ਕੀਤੀ। ਸੁੰਦਰਪੁਰੀਆ ਨੂੰ ਜਾਂਦਾ।
ਚਲੋ ਜੀ।
ਸਾਰੇ ਢੱਕੀ ਦੇ ਇੱਕ ਇੱਕ ਵੋਟਰ
ਹਾਂਜੀ, ਸੁੰਦਰ
ਸਾਰੇ ਢੱਕੀ।
ਨੂੰ ਜਾਂਦਾ ਹੈ।
ਸੁੰਦਰਪੁਰੀਆ ਨੂੰ ਜਾਂਦਾ ਜੀ।
ਜਿਨ੍ਹਾਂ ਵੋਟਾਂ ਪਾਈਆਂ ਨੇ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨਹੀਂ ਪਾਈਆਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਤੇ ਸਰਪੰਚ ਹੋਣ ਦੇ ਨਾਤੇ ਇਹ ਸਾਡਾ ਫਰਜ਼ ਬਣਦਾ, ਅਸੀਂ ਇਕੱਲੇ ਉਹਨਾਂ ਦੇ ਸਰਪੰਚ ਨਹੀਂ ਬਣੇ ਜਿਨ੍ਹਾਂ ਸਾਨੂੰ ਵੋਟਾਂ ਪਾਈਆਂ, ਅਸੀਂ ਸਮੁੱਚੀ ਢੱਕੀ ਦੇ ਲੋਕਾਂ ਦੇ ਸਰਪੰਚ ਹੈ। ਅਸੀਂ ਸਰਪੰਚ ਨਹੀਂ ਜੇ, ਅਸੀਂ ਉਹਨਾਂ ਦੇ ਚੌਂਕੀਦਾਰ ਜੇ। ਅੱਜ ਤੋਂ ਸਾਡਾ ਚੌਂਕੀਦਾਰ ਸ਼ੁਰੂ ਜੇ ਉਹਨਾਂ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ।